ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨ ਸਾਕੈ ਜਾਲੇ। ਏਕ ਸਿਮਰ ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਲ ਕਲੇਸ਼ ਲੋਭ ਮੋਹ ਮਹਾ ਭਉ ਜਲ ਤਾਰੇ। ਚਬਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਈਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ ਆਓ। ਸਤਿਗੁਰੂ ਨੂੰ ਸੀਸ ਨਿਵਾ ਕੇ ਆਪਣੀਆਂ ਹਾਜ਼ਰੀਆਂ ਲਵਾਈਏ। ਜਿੱਥੇ ਤਨ ਕਰਕੇ ਹਾਜ਼ਰ ਹੋਏ ਉੱਥੇ ਮਨ ਨੂੰ ਹਾਜ਼ਰ ਕਰੀਏ। ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ, ਸਾਨੂੰ ਅੰਮ੍ਰਿਤ ਵੇਲੇ ਗੁਰੂ ਦੇ ਚਰਨਾਂ ਵਿੱਚ ਆਉਣ ਦਾ ਵਡਭਾਗੀ ਸਮਾਂ ਪ੍ਰਾਪਤ ਹੋਇਆ, ਗੁਰ ਗੋਦੀ ਦਾ ਨਿੱਘ ਮਾਣਨ ਦਾ ਵਡਮੁੱਲਾ ਸਮਾਂ ਮਿਲਿਆ ਹੈ। ਸਤਿਗੁਰੂ ਜੀ ਰੋਜ਼ਾਨਾ ਹੀ ਸਾਡੀ ਝੋਲੀ ਦੇ ਵਿੱਚ ਸ਼੍ਰੀ ਮੁਖਵਾਕ ਦੀ ਦਾਤ ਪਾਉਂਦੇ ਹਨ, ਹੁਕਮਨਾਮਾ ਸਾਹਿਬ ਦੀ ਦਾਤ ਸਤਿਗੁਰੂ ਜੀ ਰੋਜ਼ਾਨਾ ਹੀ ਸਾਡੀ ਝੋਲੀ ਵਿੱਚ ਪਾ ਕੇ ਸਾਨੂੰ ਉਪਦੇਸ਼ ਬਖਸ਼ਦੇ ਹਨ। ਸੋ ਅੱਜ ਵੀ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ ਰਹੇ ਹਨ। ਇਹ ਭਿਆਨਕ ਸਮਾਂ ਕਲਯੁਗ ਦਾ ਚੱਲ ਰਿਹਾ ਹੈ। ਪੈਰ ਪੈਰ ਤੇ ਮਨ ਡਾਵਾਂ ਡੋਲਤਾ ਵਿੱਚ ਜਾਂਦਾ ਡੋਲਦਾ ਹੈ। ਜਿਵੇਂ ਭਗਤ ਜੀ ਆਪਣੀ Gurbani ਦੇ ਅੰਦਰ ਕਹਿੰਦੇ ਹਨ, ਕਬੀਰ ਮਨ ਪੰਖੀ ਭਇਓ ਉਡ ਉਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਭਗਤ ਜੀ Gurbani ਦੇ ਅੰਦਰ ਕਹਿੰਦੇ ਇਹ ਮਨ ਦਾ ਸੁਭਾਅ ਹੈ, ਕਹਿੰਦੇ ਮਨ ਦਸ ਦਿਸ਼ਾਵਾਂ ਵਿੱਚ ਉੱਡ ਉੱਡ ਕੇ ਜਾਂਦਾ ਹੈ। ਜਿੰਨਾ ਸਮਾਂ ਸਤਿਗੁਰੂ ਦੇ ਚਰਨਾਂ ਵਿੱਚ ਸਾਨੂੰ ਬੈਠਿਆਂ ਨੂੰ ਹੋ ਗਿਆ, ਪਤਾ ਨਹੀਂ ਸਾਡਾ ਮਨ ਕਿੱਥੇ ਕਿੱਥੇ ਜਾ ਕੇ, ਕਿੱਥੇ ਕਿੱਥੇ ਗੇੜੇ ਕੱਢ ਕੇ, ਕਿੱਥੇ ਕਿੱਥੇ ਚੱਕਰ ਲਾ ਕੇ ਮੁੜ ਆਇਆ ਹੈ। ਮਨ ਨੂੰ ਨਾ ਤਾਂ ਕਿਸੇ ਸਾਧਨ ਦੀ ਜ਼ਰੂਰਤ ਹੈ, ਨਾ ਇਹ ਕਦੇ ਅੱਕਦਾ ਤੇ ਨਾ ਹੀ ਕਦੇ ਥੱਕਦਾ ਹੈ। ਸਰੀਰ ਥੱਕ ਜਾਵੇ ਸੌਂ ਜਾਂਦਾ, ਪਰ ਮਨ ਤਾਂ ਸੁੱਤੇ ਪਿਆਂ ਦਾ ਵੀ ਉੱਡ ਉੱਡ ਉੱਡਿਆ ਫਿਰਦਾ ਹੈ, ਉਡਾਰੀਆਂ ਮਾਰਦਾ ਫਿਰਦਾ ਹੈ। ਸੁੱਤੇ ਪਏ ਆਪਾਂ ਸੁਪਨੇ ਦੇਖਦੇ ਹਾਂ, ਕਦੇ ਕਿਤੇ ਪਹੁੰਚ ਜਾਂਦੇ ਹਾਂ, ਕਦੇ ਰਿਸ਼ਤੇਦਾਰੀ 'ਚ ਘੁੰਮਦੇ ਫਿਰਦੇ ਹਾਂ, ਕਦੇ ਖੇਤਾਂ ਬੰਨਿਆਂ ਵਿੱਚ ਘੁੰਮਦੇ ਫਿਰਦੇ ਹਾਂ, ਕਦੇ ਕਿਤੇ ਪਹੁੰਚ ਜਾਂਦੇ ਹਾਂ, ਕਦੇ ਕਿਤੇ। ਉਹ ਮਨ ਹੀ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਤੈਨੂੰ ਭੱਜਿਆ ਫਿਰਦਾ ਹੈ ਦਿਨ ਰਾਤ, ਸੌਂਦਾ ਨਹੀਂ, ਟਿਕਦਾ ਨਹੀਂ, ਇਹ ਮਨ ਟਿਕਦਾ ਗੁਰੂ ਦੇ ਚਰਨਾਂ ਵਿੱਚ ਆ ਕੇ। ਗੁਰੂ ਦੇ ਚਰਨਾਂ ਨਾਲ ਜੁੜ ਕੇ ਇਹ ਮਨ ਨੂੰ ਟਿਕਾਓ ਆਉਂਦਾ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਪੂਰਾ ਗੁਰੂ ਪੂਰੀ ਕਿਰਪਾ ਰਹਿਮਤ ਜਦੋਂ ਕਰਦਾ ਹੈ ਤੇ ਸਤਿਗੁਰੂ ਜੀ ਕਹਿੰਦੇ ਫਿਰ ਮਨ ਨੂੰ ਟਿਕਾਓ ਆਉਂਦਾ ਹੈ, ਮਨ ਨੂੰ ਸ਼ਾਂਤੀ ਆਉਂਦੀ ਹੈ। ਇਹ ਮਨ ਹੀ ਦੁਖੀ ਤੇ ਸੁਖੀ ਹੁੰਦਾ ਹੈ। ਗੁਰਮੁਖ ਪਿਆਰਿਓ, ਮਾਇਆ ਆ ਜਾਵੇ ਤੇ ਮਨ ਸੁਖੀ ਹੁੰਦਾ ਹੈ, ਮਨ ਖੁਸ਼ ਹੋ ਜਾਂਦਾ ਹੈ। ਪਰ ਜਦੋਂ ਮਾਇਆ ਚਲੀ ਜਾਵੇ, ਧਨ ਦੌਲਤ ਚਲਿਆ ਜਾਵੇ, ਕੋਈ ਘਾਟਾ ਲੱਗ ਜਾਵੇ, ਨੁਕਸਾਨ ਹੋ ਜਾਵੇ ਤੇ ਮਨ ਦੁਖੀ ਹੁੰਦਾ ਹੈ। ਸਤਿਗੁਰੂ ਜੀ Gurbani ਅੰਦਰ ਕਹਿੰਦੇ ਆ, ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਮਾਇਆ ਜਾਂਦੀ ਤੇ ਰੋਂਦਾ ਏ, ਮਨ ਹੀ ਰੋਂਦਾ ਤੇ ਹੱਸਦਾ ਏ। ਜਦੋਂ ਮਨ ਹੀ ਗੁਰੂ ਨਾਲ ਜੁੜ ਗਿਆ, ਅਕਾਲ ਪੁਰਖ ਪਰਮੇਸ਼ਰ ਨਾਲ ਜੁੜ ਗਿਆ, ਤੇ ਸਤਿਗੁਰੂ ਜੀ ਕਹਿੰਦੇ ਮਨ ਨੇ ਸਦਾ ਖੁਸ਼ ਰਹਿਣਾ। ਜਿਵੇਂ ਆਪਾਂ ਕੱਲ੍ਹ ਵਿਚਾਰਾਂ ਕੀਤੀਆਂ ਸੀ, ਸਦਾ ਖੁਸ਼ੀਆਂ ਦੇ ਵਿੱਚ ਹੀ ਰਹਿਣਾ ਇਸ ਮਨ ਨੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਸ ਕਲਯੁਗ ਦੇ ਭਿਆਨਕ ਸਮੇਂ ਅੰਦਰ ਆਪਣੇ ਮਨ ਨੂੰ ਗੁਰੂ ਦੇ ਨਾਮ ਦਾ ਰੰਗ ਚੜ੍ਹਾ ਲੈ। ਜਿੰਨਾ ਚਿਰ ਤੇਰੇ ਤੇ ਦੁਨੀਆ ਦਾ ਰੰਗ ਚੜ੍ਹਿਆ ਰਿਹਾ, ਮਾਇਆ ਦਾ ਰੰਗ ਚੜ੍ਹਿਆ ਰਿਹਾ, ਪਦਾਰਥਾਂ ਦਾ ਰੰਗ ਚੜ੍ਹਿਆ ਰਿਹਾ, ਉਨਾ ਚਿਰ ਤੂੰ ਦੁਖੀ ਸੁਖੀ ਨਹੀਂ ਹੋ ਸਕਦਾ, ਉਨਾ ਚਿਰ ਦੁਖੀ ਰਵੇਂਗਾ। ਪਰ ਜਦੋਂ ਨਾਮ ਦਾ ਰੰਗ ਚੜ੍ਹ ਗਿਆ, ਸਤਿਗੁਰੂ ਜੀ ਕਹਿੰਦੇ ਸੁਖੀ ਫੇਰ ਹੀ ਹੋਣਾ ਹੈ। ਸੋ ਅੱਜ ਦੇ ਸ਼੍ਰੀ ਮੁਖਵਾਕ ਅੰਦਰ ਸਤਿਗੁਰੂ ਜੀ ਸਾਨੂੰ ਇਸੇ ਤਰ੍ਹਾਂ ਦਾ ਹੀ ਉਪਦੇਸ਼ ਬਖਸ਼ ਰਹੇ ਹਨ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਧਨਾਸਰੀ ਮਹੱਲਾ ਪੰਜਵਾਂ। ਰਾਗ ਧਨਾਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਹੈ।
ਛੇ ਸੌ ਉਨਿਆਸੀ ਪਵਿੱਤਰ ਅੰਗ ਤੇ ਸਤਿਗੁਰੂ ਦੀ Gurbani ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਉਚਾਰਨ ਕਰਦੇ, ਕਹਿੰਦੇ ਇਹ ਸਮਾਂ ਕਿਹੜਾ? ਕਲਯੁਗ ਦਾ। ਇਹ ਯੁੱਗ ਕਿਹੜਾ ਚੱਲ ਰਿਹਾ? ਕਲਯੁਗ। ਇੱਥੇ ਕਾਲ, ਕਾਲ ਦਾ ਸਮਾਂ ਹੈ। ਕਾਲ ਸਮ-, ਸਮੇਂ ਨੂੰ ਕਹਿੰਦੇ ਆ, ਤੇ ਜਿਹੜਾ ਸਮਾਂ ਬਹੁਤ ਭਿਆਨਕ ਚੱਲ ਰਿਹਾ ਹੈ। ਕਿੰਨਾ ਭਿਆਨਕ ਹੈ, ਮਨ ਪੈਰ ਪੈਰ ਤੇ ਡੋਲਦਾ। ਜਿਵੇਂ ਆਪਾਂ ਅੱਗੇ ਵਿਚਾਰ ਕੀਤੀ ਹੈ, ਮਨ ਨੂੰ ਕੋਈ ਸਹਾਰਾ ਚਾਹੀਦਾ ਹੈ। ਜਿਵੇਂ ਸਤਿਗੁਰੂ ਜੀ Gurbani ਅੰਦਰ ਕਹਿੰਦੇ, ਕੁੰਭੇ ਬੱਧਾ ਜਲ ਰਹੈ। ਪਾਣੀ ਨੂੰ ਖੜਾਉਣ ਵਾਸਤੇ ਜਾਂ ਘੜੇ ਦੀ ਲੋੜ ਹੈ। ਘੜਾ ਹੋਵੇ ਤੇ ਵਿੱਚ ਪਾਣੀ ਖੜ ਜਾਂਦਾ। ਕੁੰਭ, ਕੁੰਭੈ ਬੱਧਾ ਜਲ ਰਹੈ, ਕੁੰਭ ਕਹਿੰਦੇ ਜ-, ਘੜੇ ਨੂੰ। ਘੜੇ ਦਾ ਖੜਾਇਆ ਹੋਇਆ ਪਾਣੀ ਖੜ ਜਾਂਦਾ ਹੈ। ਕੁੰਭੇ ਬੱਧਾ ਜਲ ਰਹੈ, ਘੜਾ ਜਿਹੜਾ ਪਾਣੀ ਨੂੰ ਬੰਨ੍ਹ ਲੈਂਦਾ। ਜਿਵੇਂ ਆਪਾਂ ਸਿੱਧੇ ਸ਼ਬਦਾਂ ਵਿੱਚ ਕਹੀਏ ਵੀ ਦੋ ਬੰਨਿਆਂ ਦੇ ਵਿੱਚ ਪਾਣੀ, ਜਿਵੇਂ ਖਾਲੇ ਦੇ ਵਿੱਚ ਪਾਣੀ ਹੁੰਦਾ ਹੈ, ਨਹਿਰ ਦੇ ਵਿੱਚ ਪਾਣੀ ਹੁੰਦਾ, ਉਹ ਬੰਨਿਆ ਹੋਇਆ ਹੈ। ਨਹਿਰਾਂ ਦੇ ਵਿੱਚ ਦੀ ਪਾਣੀ ਦੇਖੋ ਕਿੰਨੇ ਮੀਲ ਦਾ ਸਫ਼ਰ ਤੈਅ ਕਰਕੇ ਕਾਰਜ ਸਵਾਰਦਾ ਹੈ। ਜਦੋਂ ਕਿਤੇ ਬੰਨਾ ਟੁੱਟ ਜਾਵੇ ਤੇ ਫਿਰ ਕਿੰਨਾ ਨੁਕਸਾਨ ਕਰਦਾ ਹੈ, ਘਰਾਂ ਦੇ ਘਰ ਰੋੜ ਕੇ ਲੈ ਜਾਂਦਾ, ਜ਼ਮੀਨਾਂ ਤਬਾਹ ਕਰ ਦਿੰਦਾ ਹੈ, ਫਸਲਾਂ ਨਸ਼ਟ ਹੋ ਜਾਂਦੀਆਂ ਜਦੋਂ ਉਹੀ ਪਾਣੀ ਬੰਨਿਆਂ ਤੋਂ ਬਾਹਰ ਹੋ ਗਿਆ। ਪਰ ਜਿੰਨਾ ਚਿਰ ਉਹ ਬੰਨਿਆਂ ਵਿੱਚ ਸੀ, ਕਿੱਥੋਂ ਦੀ ਕਿੱਥੇ ਪਹੁੰਚ ਗਿਆ, ਕਿੰਨੇ ਕਾਰਜ ਸਵਾਰੇ, ਕਿੰਨਿਆਂ ਦੀ ਪਿਆਸ ਬੁਝਾਈ, ਕਿੰਨੀਆਂ ਫਸਲਾਂ ਨੂੰ ਜਾ ਕੇ ਰਾਜੀ ਕੀਤਾ, ਫਲ ਦਿੱਤਾ ਉਸੇ ਪਾਣੀ ਨੇ। ਪਰ ਜਦੋਂ ਬੰਨਿਆਂ ਤੋਂ ਬਾਹਰ ਖਿਲਰ ਗਿਆ ਤੇ ਫਿਰ ਨੁਕਸਾਨ ਕੀਤਾ। ਅੱਗ ਆਪਾਂ ਘਰਾਂ ਵਿੱਚ ਵਰਤਦੇ ਹਾਂ, ਜਿੰਨਾ ਚਿਰ ਇਹ ਲਿਮਟ ਵਿੱਚ, ਮਰਿਆਦਾ ਵਿੱਚ ਰਹਿੰਦੀ ਹੈ, ਬਹੁਤ ਕਾਰਜ ਸਵਾਰਦੀ ਹੈ। ਪਰ ਜਦੋਂ ਕਿਤੇ ਲਿਮਟ ਤੋਂ ਬਾਹਰ ਹੋ ਜਾਵੇ ਤੇ ਫਿਰ ਨੁਕਸਾਨ ਵੀ ਬਹੁਤ ਕਰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਮਨ ਤੇਰਾ ਬੰਨਿਆ ਰਹੂ ਤਾਂ ਹੀ ਇਹ ਤੈਨੂੰ ਸੁੱਖ ਦੇਊ। ਜਿਵੇਂ ਘੜਾ ਪਾਣੀ ਨੂੰ ਬੰਨ੍ਹ ਲੈਂਦਾ ਹੈ, ਇਸੇ ਤਰ੍ਹਾਂ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਸਤਿਗੁਰੂ ਜੀ ਕਹਿੰਦੇ ਜਲ ਨੂੰ ਖੜਾਉਣ ਵਾਸਤੇ ਕੁੰਭ ਦੀ ਜ਼ਰੂਰਤ ਹੈ ਤੇ ਕੁੰਭ ਨੂੰ ਤਿਆਰ ਕਰਨ ਵਾਸਤੇ ਪਾਣੀ ਦੀ ਲੋੜ ਪੈਂਦੀ ਹੈ, ਉਸੇ ਉਹਦੇ ਵਿੱਚ ਵੀ ਪਾਣੀ ਹੈ। ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਤੇਰੇ ਮਨ ਨੂੰ ਖੜਾਉਣ ਵਾਸਤੇ ਗੁਰੂ ਦੇ ਗਿਆਨ ਦੀ ਲੋੜ ਹੈ ਤੇ ਗੁਰੂ ਦਾ ਗਿਆਨ ਹਾਸਲ ਕਰਨ ਵਾਸਤੇ ਮਨ ਨੂੰ ਜੋੜਨਾ ਪੈਣਾ ਹੈ। ਜਦੋਂ ਮਨ ਗੁਰੂ ਨਾਲ ਜੁੜ ਗਿਆ, ਇੱਕ ਮਨ ਇੱਕ ਚਿੱਤ ਇਕਾਗਰ ਹੋ ਕੇ, ਸਤਿਗੁਰੂ ਜੀ ਕਹਿੰਦੇ ਫਿਰ ਇਸ ਮਨ ਨੂੰ ਖੜਾਉਣ ਦੀ ਗੁਰੂ ਨੇ ਪਾਵਰ ਬਖਸ਼ ਦੇਣੀ ਹੈ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਇਸ ਕਰਕੇ ਸਾਡੀ ਜ਼ਿੰਦਗੀ ਵਿੱਚ ਸਾਨੂੰ ਗੁਰੂ ਦੀ ਲੋੜ ਹੈ।
ਗੁਰੂ ਦਾ ਗਿਆਨ ਜਦੋਂ ਅਸੀਂ ਮਨ ਨੂੰ ਦਿੰਨੇ ਆ ਕਿ ਮਨਾ ਦੇਖ ਗੁਰੂ ਕੀ ਕਹਿੰਦਾ ਹੈ, ਫਿਰ ਮਨ ਸੁਧਰਦਾ, ਫਿਰ ਮਨ ਸਮਝਦਾ ਹੈ। ਤੇ ਆਪਾਂ ਵਿਚਾਰ ਕਰਦੇ ਸੀ ਸਮਾਂ ਕਿਹੜਾ ਚੱਲਦਾ, ਕਲਯੁਗ ਦਾ, ਕਾਲ ਦਾ ਸਮਾਂ, ਬੜਾ ਭਿਆਨਕ ਸਮਾਂ। ਇਹਦੇ ਵਿੱਚ ਮਨ ਪੈਰ ਪੈਰ ਤੇ ਡੋਲਦਾ ਹੈ, ਕਦੇ ਇੱਧਰ ਭੱਜਦਾ, ਕਦੇ ਇੱਧਰ ਭੱਜਦਾ ਹੈ। ਚਾਰ ਪੈਸਿਆਂ ਦੇ ਪਿੱਛੇ ਗੁਰਮੁਖ ਪਿਆਰਿਓ ਆਪਾਂ ਦੇਖਦੇ ਹਾਂ ਨਾ, ਸਾਡਾ ਸਭ ਦਾ ਮਨ ਡੋਲ ਜਾਂਦਾ ਹੈ, ਧਰਮ ਤੋਂ ਡਿੱਗ ਪੈਂਦੇ ਹਾਂ। ਇਹ ਮਨ ਦਾ ਸੁਭਾਅ ਹੈ। ਪਰ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਰੰਗ ਲੱਗ ਗਿਆ ਨਾ, ਆਪਾਂ ਵਿਚਾਰ ਕੀਤੀ, ਦੇਖੋ ਵੀਹ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਆਪਾਂ ਇਤਿਹਾਸ ਸਾਰਾ ਸਰਵਣ ਕੀਤਾ, ਜਿਨ੍ਹਾਂ ਦਾ ਮਨ ਗੁਰੂ ਨਾਲ ਜੁੜ ਗਿਆ, ਜਿਨ੍ਹਾਂ ਦਾ ਰੰਗਿਆ ਗਿਆ ਮਨ, ਉਹਨਾਂ ਦਾ ਫਿਰ ਰੰਗ ਗੁਰੂ ਦਾ ਜਿਹੜਾ ਰੰਗ ਚੜ੍ਹਿਆ ਸੀ ਉਤਰਿਆ ਨਹੀਂ ਉਹ। ਭਾਵੇਂ ਉਹਨਾਂ ਦੇ ਉੱਤੇ ਕਸ਼ਟ ਬਹੁਤ ਆਏ, ਦੁੱਖ ਬਹੁਤ ਆਏ, ਆਪਣੇ ਸੀਸ ਦੀ ਵੀ ਪਰਵਾਹ ਨਹੀਂ ਕੀਤੀ, ਆਪਣੇ ਸਰੀਰਾਂ ਦੀ ਵੀ ਪਰਵਾਹ ਨਹੀਂ ਕੀਤੀ, ਪਰ ਜਿਹੜਾ ਗੁਰੂ ਦਾ ਰੰਗ ਚੜ੍ਹਿਆ ਹੋਇਆ ਸੀ ਉਤਰਿਆ ਨਹੀਂ, ਝੂਠ ਉਹਨਾਂ ਨੂੰ ਡੁਲਾ ਨਹੀਂ ਸਕਿਆ, ਸੱਚ ਸੀ ਉਹਨਾਂ ਦੇ ਅੰਦਰ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਇਸ ਸਮੇਂ ਦੇ ਵਿੱਚ ਗੁਰੂ ਦਾ ਨਾਮ ਦਾ ਰੰਗ ਲੱਗ ਗਿਆ, ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਹੁਣ ਸੂਰਮਾ ਕੌਣ ਹੈ? ਸਤਿਗੁਰੂ ਜੀ ਕਹਿੰਦੇ ਜਿਹਨੂੰ ਨਾਮ ਦਾ ਰੰਗ ਲੱਗਿਆ ਹੋਇਆ। ਇਸ ਕਰਕੇ ਆਪਣੇ ਮਨ ਨੂੰ ਪ੍ਰੇਰ ਕੇ ਨਾਮ ਦਾ ਰੰਗ ਜ਼ਰੂਰ ਲਾਈਏ। ਸਮੇਂ ਚੋਂ ਸਮਾਂ ਕੱਢ ਕੇ ਅੰਮ੍ਰਿਤ ਵੇਲੇ ਨਾਮ ਜ਼ਰੂਰ ਜਪਿਆ ਕਰੀਏ। ਪੰਜ ਮਿੰਟਾਂ ਤੋਂ ਸ਼ੁਰੂ ਕਰੀਏ, ਦਸ ਮਿੰਟ, ਪੰਦਰਾਂ ਮਿੰਟ, ਮਨ ਨੂੰ ਆਪਣੇ ਨੂੰ ਪ੍ਰੇਰ ਕੇ ਗੁਰੂ ਦੇ ਨਾਮ ਵੱਲ, ਗੁਰੂ ਦੀ ਬਾਣੀ ਸੁਣਨ ਵੱਲ ਲਾਈਏ, ਗੁਰੂ ਦੀ ਵਡਿਆਈ ਕਰਨ ਵੱਲ ਲਾਈਏ, ਤੇ ਮਨ ਹੌਲੀ ਹੌਲੀ ਲੱਗਦਾ ਲੱਗਦਾ ਲੱਗ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਇਹ ਨਾਮ ਦਾ ਰੰਗ ਚੜ੍ਹ ਗਿਆ ਨਾ, ਉਹ ਅਸਲ ਸੂਰਮੇ ਹਨ ਮੇਰੀ ਨਿਗਾਹ ਵਿੱਚ। ਜਾ ਕਉ ਹਰ ਰੰਗ, ਹਰੀ ਦੇ ਨਾਮ ਦਾ ਰੰਗ ਲਾਗੋ ਇਸ ਯੁੱਗ ਮੈਂ, ਇਸ ਕਲਯੁਗ ਦੇ ਭਿਆਨਕ ਸਮੇਂ ਅੰਦਰ ਜਿਹਨੂੰ ਨਾਮ ਦਾ ਰੰਗ ਲੱਗ ਗਿਆ, ਸੋ ਕਹੀਅਤ, ਉਹ ਸੂਰਮਾ ਕਹਾਉਣ ਦੇ ਯੋਗ ਹੈ ਜਿਹਨੂੰ ਨਾਮ ਦਾ ਰੰਗ ਲੱਗਿਆ। ਸੂਰਾ ਕਹਿੰਦੇ ਸੂਰਮੇ ਨੂੰ, ਯੋਧੇ ਨੂੰ। ਅੱਗੇ ਕਹਿੰਦੇ ਸਤਿਗੁਰੂ ਜੀ, ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਪਰ ਸਤਿਗੁਰੂ ਜੀ ਕਹਿੰਦੇ ਮਨ ਵਸ ਤਾਂ ਆਉਂਦਾ ਜਿਹਦਾ ਗੁਰੂ ਪੂਰਾ ਹੋਵੇ। ਗੁਰੂ ਪੂਰਾ ਉਹਨਾਂ ਦੇ ਸਿਰ ਤੇ ਹੱਥ ਰੱਖੇ ਤੇ ਸਤਿਗੁਰੂ ਜੀ ਕਹਿੰਦੇ ਫੇਰ ਇਹ ਮਨ ਵਸ ਆਉਂਦਾ। ਆਤਮ ਜਿਣੈ, ਆਪਣੇ ਆਪ ਨੂੰ ਜਿੱਤਣਾ, ਆਪਣੇ ਮਨ ਨੂੰ ਜਿੱਤਣਾ। ਜਿਣੈ ਦਾ ਅਰਥ ਹੈ ਜਿੱਤਣਾ, ਜਿੱਤ ਲੈਣਾ। ਆਪਣੇ ਮਨ ਨੂੰ ਜਿੱਤਣਾ ਵੀ ਕੋਈ ਸੌਖੀ ਗੱਲ ਨਹੀਂ। ਬੜੇ ਵੱਡੇ ਵੱਡੇ ਯੋਧੇ ਸੂਰਮੇ ਸੰਸਾਰ ਤੇ ਆਏ, ਜਿਨ੍ਹਾਂ ਨੇ ਹਿੰਦੁਸਤਾਨ ਵੀ ਫਤਿਹ ਕੀਤਾ, ਪਰ ਆਪਣੇ ਮਨ ਤੋਂ ਹਾਰ ਗਏ, ਆਪਣੇ ਮਨ ਨੂੰ ਨਹੀਂ ਜਿੱਤ ਸਕੇ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਹਿਲਾਂ ਆਪਣੇ ਮਨ ਨੂੰ ਜਿੱਤ, ਜੱਗ ਜਿੱਤਣਾ ਸੌਖਾ ਹੋ ਜਾਊਗਾ। ਮਨ ਜੀਤੈ ਜੱਗ ਜੀਤ।
ਸਤਿਗੁਰੂ ਜੀ ਕਹਿੰਦੇ ਆਤਮ ਜਿਣੈ ਸਗਲ ਵਸ ਤਾਕੈ, ਜਿਹਨੇ ਆਪਣੇ ਆਪ ਨੂੰ ਜਿੱਤ ਲਿਆ ਉਹਦੇ ਵਸ ਸਭ ਕੁਝ ਹੋ ਜਾਂਦਾ ਹੈ। ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ, ਪਰ ਆਪਣੇ ਆਪ ਨੂੰ ਜਿੱਤਿਆ ਜਾਂਦਾ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਰਹਿਮਤ ਨਾਲ ਆਪਣੇ ਮਨ ਨੂੰ ਜਿੱਤਿਆ ਜਾਂਦਾ। ਅੱਗੇ ਕਹਿੰਦੇ ਹਨ ਠਾਕੁਰ ਗਾਈਐ ਆਤਮ ਰੰਗ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆਤਮ ਰੰਗ, ਦਿਲੀ ਪਿਆਰ ਨਾਲ, ਦਿਲੋਂ ਪਿਆਰ ਕਰ ਗੁਰੂ ਨੂੰ, ਦਿਲ ਦੇ ਪਿਆਰ ਨਾਲ ਪਰਮਾਤਮਾ ਦੀ ਸਿਫਤ ਸਲਾਹ, ਉਹਦੇ ਗੁਣ ਗਾਇਆ ਕਰ, ਉਹਦੀ ਵਡਿਆਈ ਕਰਿਆ ਕਰ। ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ ਰਹਾਉ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਦੀ ਸ਼ਰਨ ਵਿੱਚ ਹਮੇਸ਼ਾ ਆਪਣੇ ਮਨ ਨੂੰ ਜੋੜੀ ਰੱਖ, ਟਿਕਿਆ ਰਹਿ ਗੁਰੂ ਦੀ ਸ਼ਰਨ ਵਿੱਚ, ਉਹਦਾ ਨਾਮ ਹਮੇਸ਼ਾ ਸਿਮਰਦਾ ਰਹਿ। ਕੇਵਲ ਵਾਹਿਗੁਰੂ ਵਾਹਿਗੁਰੂ ਅਸੀਂ ਤੁਰਦੇ ਫਿਰਦੇ ਕਹੀ ਜਾਈਏ ਤੇ ਬਹੁਤ ਗਹਿਰਾ ਮਨ ਤੇ ਅਸਰ ਪੈਂਦਾ ਹੈ। ਪਰਮੇਸ਼ਰ ਦਾ ਨਾਮ ਤੁਰਦੇ ਫਿਰਦੇ ਜਪਦੇ ਰਹੀਏ ਤੇ ਮਨ ਗੁਰੂ ਦੀ ਸ਼ਰਨ ਵਿੱਚ ਰਹਿੰਦਾ, ਓਟ ਆਸਰੇ ਵਿੱਚ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਇਸ ਤਰੀਕੇ ਨਾਲ ਆਤਮਿਕ ਅਡੋਲਤਾ ਵਿੱਚ ਟਿਕੇ ਰਹੀਦਾ, ਉਹਦੇ ਵਿੱਚ ਲੀਨ ਹੋ ਜਾਈਦਾ, ਉਹਦੀ ਕਿਰਪਾ ਹੋ ਜਾਂਦੀ ਹੈ, ਰਹਿਮਤ ਹੋ ਜਾਂਦੀ। ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ, ਤੁਰੇ ਫਿਰਦੇ ਹਮੇਸ਼ਾ ਸਵਾਸ ਸਵਾਸ ਸਤਿਗੁਰੂ ਦਾ ਨਾਮ ਸਿਮਰਦੇ ਰਹੀਏ। ਜਿਵੇਂ ਸਤਿਗੁਰੂ ਜੀ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ ਸਾਸ ਸਾਸ ਸਮਾਲੇ। ਸਿਮਰ ਕੇ ਉਸ ਪਰਮਾਤਮਾ ਨੂੰ ਸੁੱਖ ਪ੍ਰਾਪਤ ਹੁੰਦੇ ਆ। ਸਾਹ ਸਾਹ ਕਰਕੇ ਉਸ ਉਹਦੇ ਨਾਮ ਦੀ ਸੰਭਾਲ ਕਰੀਏ, ਉਹਦੇ ਨਾਮ ਨੂੰ ਜਪਦੇ ਰਹੀਏ। ਸਤਿਗੁਰੂ ਜੀ ਕਹਿੰਦੇ ਇਸੇ ਤਰੀਕੇ ਨਾਲ ਉਹਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਅੱਗੇ ਉਚਾਰਨ ਕਰਦੇ ਹਨ ਜਨ ਕੇ ਚਰਨ ਵਸਹਿ ਮੇਰੇ ਹੀਅਰੈ ਸੰਗ ਪੁਨੀਤਾ ਦੇਹੀ। ਉਹ ਕਿਰਪਾ ਦੇ ਖਜ਼ਾਨੇ ਨੂੰ ਜਪਣ ਨਾਲ, ਉਹਦੀ ਯਾਦ ਅੰਦਰ ਵਸਾਉਣ ਨਾਲ ਸਤਿਗੁਰੂ ਜੀ ਕਹਿੰਦੇ ਕੀ ਹੁੰਦਾ ਹੈ? ਜਨ ਕੇ ਚਰਨ ਵਸੈ ਮੇਰਾ ਹੀਅਰੈ, ਜਿਹੜੇ ਉਹਦੇ ਪਿਆਰੇ ਆ ਨਾ, ਉਹਨੂੰ ਪਿਆਰ ਕਰਨ ਵਾਲੇ, ਅਕਾਲ ਪੁਰਖ ਪਰਮੇਸ਼ਰ ਨੂੰ ਜਪਣ ਵਾਲੇ, ਉਹਨਾਂ ਦੇ ਅੰਦਰ ਗੁਰੂ ਦੇ ਚਰਨ ਵਸਦੇ, ਸੋਹਣਾ ਪ੍ਰੀਤਮ ਪਰਮੇਸ਼ਰ ਵਸਦਾ ਹੈ। ਉਹਦੇ ਨਾਮ ਨੂੰ ਅੰਦਰ ਵਸਾਉਣਾ ਉਸ ਪਰਮਾਤਮਾ ਨੂੰ ਅੰਦਰ ਵਸਾਉਣਾ ਹੈ। ਤੇ ਸਤਿਗੁਰੂ ਜੀ ਕਹਿੰਦੇ ਤੇ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਜਿਹੜਾ ਵੀ ਉਹਨਾਂ ਦੀ ਸੰਗਤ ਵਿੱਚ ਜਾਵੇ, ਜੁੜੇ ਹੋਇਆਂ ਦੀ ਸੰਗਤ ਵਿੱਚ ਜੁੜ ਕੇ ਸਭ ਦਾ ਭਲਾ ਹੁੰਦਾ ਹੈ। ਉਹਨਾਂ ਸੰਗਤਾਂ ਵਿੱਚ ਜਾ ਕੇ ਹਰੇਕ ਦਾ ਸਰੀਰ ਪਵਿੱਤਰ ਹੋ ਜਾਂਦਾ ਹੈ। ਜਨ ਕੇ ਚਰਨ ਵਸੈ ਮੇਰਾ ਹੀਅਰੈ ਸੰਗ ਪੁਨੀਤਾ ਦੇਹੀ, ਇਹ ਦੇਹੀ ਇਹ ਸਰੀਰ ਵੀ ਪਵਿੱਤਰ ਪੂਜਣ ਯੋਗ ਹੋ ਜਾਂਦਾ ਹੈ। ਜਨ ਕੀ ਧੂਰ ਦੇਹੋ ਕਿਰਪਾ ਨਿਧ ਨਾਨਕ ਕੈ ਸੁਖ ਏਹੀ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਕਿ ਹੇ ਅਕਾਲ ਪੁਰਖ ਪਰਮੇਸ਼ਰ ਜੀ, ਜਨ ਕੀ ਧੂਰ ਦੇਹੋ ਕਿਰਪਾ ਨਿਧ, ਕਿਰਪਾ ਦੇ ਘਰ ਵਿੱਚ ਆ ਕੇ ਮੈਨੂੰ ਆਪਣੀ ਸੰਗਤ ਦਾ ਮੇਲਾ, ਆਪਣੇ ਨਾਲ ਆਪ ਤੇਰੇ ਨਾਲ ਜੁੜੇ ਹੋਇਆਂ ਦੀ ਚਰਨਾਂ ਦੀ ਧੂੜ ਹਮੇਸ਼ਾ ਮੈਨੂੰ ਮਿਲਦੀ ਰਹੇ। ਜਨ ਕੀ ਧੂਰ, ਧੂਰ ਕਹਿੰਦੇ ਚਰਨਾਂ ਦੀ ਧੂੜੀ ਨੂੰ, ਦੇਹੋ ਕਿਰਪਾ ਨਿਧ, ਕਿਰਪਾ ਦੇ ਘਰ ਵਿੱਚ ਆ ਕੇ ਮੈਨੂੰ ਸਾਧ ਸੰਗਤ ਦੇ ਚਰਨਾਂ ਦੀ ਧੂੜ ਬਖਸ਼। ਅਸੀਂ ਸਾਰੇ ਇਹ ਅਰਦਾਸ ਕਰੀਏ, ਨਾਨਕ ਕੈ ਸੁਖ ਇਹੀ। ਸਤਿਗੁਰੂ ਜੀ ਕਹਿੰਦੇ ਤੂੰ ਆਪਣੇ ਵਾਸਤੇ ਇਹੀ ਸੁੱਖ ਸਮਝਿਆ ਕਰ, ਸਾਧ ਸੰਗਤ ਵਿੱਚ ਆ ਕੇ ਆਪਣੇ ਆਪ ਨੂੰ ਵਡਭਾਗੀ ਸਮਝਿਆ ਕਰ, ਗੁਰੂ ਤੋਂ ਇਹੀ ਦਾਤ ਮੰਗਿਆ ਕਰ ਕਿ ਵਾਹਿਗੁਰੂ ਜੀ ਤੇਰੀ ਸੰਗਤ ਵਿੱਚ ਹਮੇਸ਼ਾ ਜੁੜਦਾ ਰਵਾਂ, ਤੇਰੇ ਪਿਆਰਿਆਂ ਦਾ ਮੇਲਾ ਹਮੇਸ਼ਾ ਹੁੰਦਾ ਰਵੇ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਉਹਨਾਂ ਦੀ ਭਾਲ ਕਰਿਆ ਕਰ ਜਿਹੜੇ ਜੁੜੇ ਹੋਏ ਅਕਾਲ ਪੁਰਖ ਪਰਮੇਸ਼ਰ ਨਾਲ, ਉਹਨਾਂ ਦੀ ਸੰਗਤ ਵਿੱਚ ਆ ਕੇ ਸਤਿਗੁਰੂ ਜੀ ਕਹਿੰਦੇ ਸਭ ਦਾ ਹੀ ਭਲਾ ਹੁੰਦਾ ਹੈ। ਸਾਧ ਸੰਗਤ ਜੋ ਵੀ ਆਵੇ ਸਭ ਦਾ ਭਲਾ ਹੈ। ਇਸ ਕਰਕੇ ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਤਿਗੁਰੂ ਜੀ ਕਹਿੰਦੇ ਕਲਯੁਗ ਦਾ ਭਿਆਨਕ ਸਮਾਂ, ਇਹਦੇ ਵਿੱਚ ਸਦਾ ਹੀ ਪਰਮੇਸ਼ਰ ਦਾ ਨਾਮ ਜਪਦੇ ਰਹੀਏ। ਕਲਯੁਗ ਦਾ ਇੱਕ ਫਾਇਦਾ ਜ਼ਰੂਰ ਹੈ, ਸਤਯੁਗ ਦੇ ਵਿੱਚ ਪਹਿਲਾਂ ਪੁੱਠੇ ਲਮਕ ਲਮਕ ਕੇ ਤਪ ਕੀਤਾ ਜਾਂਦਾ ਸੀ, ਬੜੇ ਸਮੇਂ ਯੁੱਗ ਬੀਤ ਜਾਂਦੇ ਸੀ ਤਪ ਕਰਦਿਆਂ ਨੂੰ, ਫੇਰ ਕਿਤੇ ਜਾ ਕੇ ਭਗਤੀ ਪ੍ਰਵਾਨ ਹੁੰਦੀ ਸੀ। ਪਰ ਕਲਯੁਗ ਦੇ ਵਿੱਚ ਥੋੜ੍ਹਾ ਜਿਹਾ ਸਮਾਂ ਜਪ ਜਪਿਆ ਹੋਇਆ ਨਾਮ, ਉਹਦਾ ਵੀ ਬਹੁਤ ਜ਼ਿਆਦਾ ਫਲ ਮਿਲਦਾ ਹੈ। ਇੱਕ ਵਾਰੀ ਕਿਹਾ ਹੋਇਆ ਵਾਹਿਗੁਰੂ, ਉਹਦਾ ਫਲ ਕਰੋੜਾਂ ਵਾਰ ਮਿਲਦਾ ਹੈ, ਕਈ ਗੁਣੇ ਹੋ ਕੇ ਮਿਲਦਾ ਹੈ। ਕਲਯੁਗ ਦਾ ਇਹ ਫਾਇਦਾ ਹੈ। ਜਿੰਨਾ ਕਲਯੁਗ ਦਾ ਭਿਆਨਕ ਸਮਾਂ ਹੈ, ਇਹਦੇ ਵਿੱਚ ਨਾਮ ਜਪਿਆ ਉਨਾ ਹੀ ਜ਼ਿਆਦਾ ਲਾਹਾ ਹੈ। ਇਸ ਕਰਕੇ ਜਿਹੜਾ ਇਸ ਸਮੇਂ ਦੇ ਵਿੱਚ ਨਾਮ ਜਪਦਾ, ਸਿਮਰਨ ਕਰਦਾ ਹੈ, ਗੁਰੂ ਨੂੰ ਚੇਤੇ ਰੱਖਦਾ, ਅਕਾਲ ਪੁਰਖ ਵਾਹਿਗੁਰੂ ਦੀ ਯਾਦ ਨੂੰ ਅੰਦਰ ਵਸਾਉਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਬਹੁਤ ਜ਼ਿਆਦਾ ਫਲ ਮਿਲਦਾ। ਸੂਰਮੇ ਉਹੀ ਹਨ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਪੂਰੇ ਗੁਰੂ ਨੂੰ ਆਪਣੇ ਅੰਦਰ ਵਸਾਈਏ। ਇਹੀ ਅਰਦਾਸ ਬੇਨਤੀ ਹਮੇਸ਼ਾ ਕਰਦੇ ਰਹੀਏ ਕਿ ਸਤਿਗੁਰੂ ਜੀ ਕਿਰਪਾ ਕਰਿਓ, ਤੇਰੇ ਨਾਲ ਜੁੜੇ ਹੋਇਆਂ ਦਾ ਮੇਲਾ ਸਾਨੂੰ ਹਮੇਸ਼ਾ ਹੁੰਦਾ ਰਵੇ। ਫਿਰ ਗੁਰੂ ਜੀ ਕਿਰਪਾ ਕਰਕੇ ਆਪਣੀ ਸਾਧ ਸੰਗਤ ਦਾ ਮੇਲਾ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ। ਦੇਹੋ ਸੱਜਣ ਅਸੀਸੜੀਆਂ, ਜਿਹੋ ਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।